ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੀਆਂ ਭੈਣਾਂ ਨੂੰ ਜੋ ਮੇਰੀ ਵੀਡੀਓ ਦੇਖ ਰਹੇ ਨੇ, ਭਰਾਵਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ। ਆਪਾਂ ਸਲਵਾਰ ਦੀ ਕਟਿੰਗ ਕਰ ਰਹੇ ਹਾਂ ਕਿ 35 ਇੰਚ ਸਲਵਾਰ ਦੀ ਲੈਂਥ ਆ ਤਿਆਰ, 24 ਇੰਚ ਬੈਲਟ ਦੀ ਕਟਾਈ ਆ, 7 ਇੰਚ ਦੀ ਮੂਹਰੀ ਹੈ। ਉਸ ਦੇ ਹਿਸਾਬ ਨਾਲ ਆਪਾਂ ਇਹਦੀ ਕਟਿੰਗ ਕਰ ਰਹੇ ਹਾਂ। ਇਹਦੀ ਆਪਾਂ 7 ਇੰਚ ਮੂਹਰੀ ਰੱਖਣੀ ਹੈ ਜੀ ਆਪਾਂ ਨੇ, ਇਹਦੀ 31 ਇੰਚ ਰੱਖੀ ਹੈ ਜੀ ਆਪਾਂ ਨੇ ਲੈਂਥ, ਠੀਕ ਹੈ। ਆਪਾਂ ਨੇ 31 ਇੰਚ ਰੱਖ ਕੇ ਆਪਾਂ ਇਹਦੀ ਕਟਿੰਗ ਕਰ ਦੇਣੀ ਹੈ। ਆਪਾਂ ਇਹ ਸਿੰਪਲੀ ਸਲਵਾਰ ਬਣਾਵਾਂਗੇ, ਜ਼ਿਆਦਾ ਹੈਵੀ ਨਹੀਂ ਕਰਾਂਗੇ, ਨਾ ਇਹ ਪਾਕਿਸਤਾਨੀ ਹੈ, ਸਿੰਪਲ ਸਲਵਾਰ ਆ। ਕੰਨੀ ਲੋਟ ਆਪਾਂ ਕਟਿੰਗ ਕਰਾਂਗੇ, ਕੰਨੀ ਵਾਲਾ ਪਾਸਾ ਮੇਰੇ ਕੰਨੀ, ਬੰਦ ਵਾਲੀ ਸਾਈਡ ਉਧਰਲੀ ਸਾਈਡ ਆ। ਇਸ ਤਰ੍ਹਾਂ ਆਪਾਂ ਕਟਿੰਗ ਕਰ ਰਹੇ ਹਾਂ। ਆਪਾਂ ਪਹਿਲਾਂ ਆਹ ਵਾਲਾ ਪੀਸ ਲਾ ਲਓ। ਆਪਾਂ ਜਿਹੜੀ ਸਿੱਧੀ ਸਾਈਡ ਆ ਜੀ ਉਹ ਹੈਗੀ ਅੰਦਰਲੀ ਸਾਈਡ, ਪੁੱਠੀ ਸਾਈਡ ਆਪਾਂ ਬਾਹਰ ਰੱਖੀ ਆ। ਆਹ ਆਪਣੀ ਪੁੱਠੀ ਸਾਈਡ ਆ ਜੀ, ਇੱਥੇ ਆਪਾਂ ਨਿਸ਼ਾਨੀ ਲਗਾ ਲਈ। ਆਹ ਆਪਾਂ ਨੇ ਮੂਹਰੀ ਦਾ ਟੱਕ ਲਗਾ ਲਿਆ ਜੀ ਇੱਥੇ। ਹੁਣ ਆਪਾਂ ਬੈਲਟ ਦੀ ਕਟਿੰਗ ਕਰਨੀ ਹੈ ਜੀ। ਬੈਲਟ ਹੈਗੀ ਆਪਣੀ 7 ਇੰਚ ਚੌੜਾਈ ਲੈਣੀ ਹੈ ਬੈਲਟ ਦੀ ਆਪਾਂ ਨੇ, 24 ਇੰਚ ਆਪਾਂ ਨੇ ਬੈਲਟ ਦੀ ਲੰਬਾਈ ਰੱਖਣੀ ਹੈ। ਠੀਕ ਹੈ ਜੀ। ਆਹ ਆਪਾਂ 24 ਇੰਚ ਤੇ ਲੈ ਲਏ, 7 ਇੰਚ ਆਪਾਂ ਇਹਦੀ ਚੌੜਾਈ ਲੈ ਲਈ। ਹੁਣ ਆਪਾਂ ਇਹਦੀ ਕਟਿੰਗ ਕਰ ਦੇਣੀ ਹੈ ਜੀ। ਇਹ ਤਾਂ ਹੋ ਗਈ ਜੀ ਆਪਣੀ ਬੈਲਟ। ਹੁਣ ਆਪਾਂ ਇਸ ਤਰ੍ਹਾਂ ਇਹੀ ਪੀਸ ਚੱਕ ਕੇ ਆਪਾਂ ਨੇ ਹੁਣ ਇਹਦੇ ਤੇ ਪ੍ਰੈਸ ਕਰਨੀ ਹੈ ਜੀ। ਹਾਂਜੀ, ਆਪਾਂ ਨੇ ਇਹ ਤੇ ਪ੍ਰੈਸ ਕਰਕੇ ਆਪਾਂ ਨਿਸ਼ਾਨੀ ਵੀ ਲਗਾ ਲਈ ਹੈ ਜੀ। 31 ਇੰਚ ਕੰਨੀ ਵਾਲੀ ਸਾਈਡ ਮੇਰੇ ਕੰਨੀ ਹੈ, ਉਲਟੀ ਸਾਈਡ ਆ ਜੀ, ਇਹ ਉੱਪਰਲਾ ਪਾਸਾ ਇਹਦਾ ਪੁੱਠਾ, ਨੀਚੇ ਵਾਲਾ ਪਾਸਾ ਪੁੱਠਾ। ਸਿੱਧੀ ਸਾਈਡ ਆਪਾਂ ਅੰਦਰ ਰੱਖੀ ਹੈ ਜੀ। 31 ਇੰਚ ਤੇ ਆਪਾਂ ਨਿਸ਼ਾਨੀ ਲਗਾ ਲਈ ਹੈ। ਗੋਡੇ ਆਪਾਂ ਨੇ 13 ਇੰਚ ਲਏ ਸੀ, ਇਹ ਆਪਾਂ 2 ਇੰਚ ਇੱਥੋਂ ਲਵਾਂਗੇ, 7 ਇੰਚ ਦੀ ਮੂਹਰੀ ਹੈ, ਠੀਕ ਹੈ ਜੀ। 10 ਇੰਚ ਆਪਾਂ ਇਹਦੀ ਇੱਥੋਂ ਝੋਲੀ ਲਈ ਆ, ਇੱਥੋਂ ਫਿਰ ਆਪਾਂ ਤਿਰਛਮੀ ਕੱਟ ਪਾਵਾਂਗੇ।
ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਆਪਾਂ ਨੇ ਕਾਟ ਪਾ ਦੇਣੀ ਹੈ। ਠੀਕ ਹੈ ਜੀ। ਹੁਣ ਇਹੀ ਪੀਸ ਨੂੰ ਰੱਖ ਕੇ ਆਪਾਂ ਨੇ ਥੋੜਾ ਜਿਹਾ ਨੀਚੇ ਕਰ ਲੈਣਾ ਇਹ ਵਾਲਾ ਪੀਸ। ਇਹੀ ਪੀਸ ਨੂੰ ਰੱਖ ਕੇ ਆਪਾਂ ਉੱਪਰ ਇਹਦੀ ਕਟਿੰਗ ਕਰਨੀ ਹੈ। ਆ ਦੇਖੋ ਜੀ, ਆਪਾਂ ਇਸ ਤਰ੍ਹਾਂ ਰੱਖ ਕੇ ਫਿਰ ਆਪਾਂ ਪਹਿਲਾਂ ਨੀਚੇ ਕਟਿੰਗ ਕਰਨੀ ਹੈ ਜੀ ਇਹਦੀ। ਫਿਰ ਆਪਾਂ ਆਹ ਵਾਲੀ ਸਾਈਡ ਜਿਹੜੀ ਝੋਲੀ ਚੋਂ ਕੱਪੜਾ ਆਪਣਾ ਇੰਨਾ ਕੁ ਬਚ ਜਾਂਦਾ, ਤਾਂ ਇਹਦੀ ਕਟਿੰਗ ਕਰਾਂਗੇ ਜੀ। ਫਿਰ ਆਪਾਂ ਆਹ ਪੀਸ ਨਾਲੋਂ ਲਾਹ ਦਾਂਗੇ ਜੀ। ਠੀਕ ਹੈ ਜੀ, ਇਹ ਆਪਣੀ ਸਲਵਾਰ ਕਟਿੰਗ ਹੋ ਗਈ ਸੀ। ਹੁਣ ਆਪਾਂ ਇਹਦੀ ਤੁਹਾਨੂੰ ਕਾਟ ਪਾਉਣੀ ਦੱਸਦੇ ਹਾਂ ਵੀ ਸਲਵਾਰ ਨੀਚੇ ਨੂੰ ਨਾ ਗਿਰੇ, ਪੌਂਚਿਆਂ ਤੇ ਨਾ ਗਿਰੇ ਸਲਵਾਰ, ਉਹਦੀ ਮੈਂ ਤੁਹਾਨੂੰ ਕਾਟ ਪਾਉਣੀ ਦੱਸਦੀ ਹਾਂ। ਤੁਸੀਂ ਇਸ ਤਰ੍ਹਾਂ ਰੱਖ ਲੈਣੇ ਜੀ। ਇਹ ਵਾਲੀ ਸਾਈਡ ਜਿੱਧਰ ਆਪਣੇ ਚਾਰ ਪੀਸ ਨੇ, ਹਾਂ, ਚਾਰੇ ਪੀਸ ਤੁਸੀਂ ਇਕੱਠੇ ਰੱਖ ਲੈਣੇ ਆ। ਇਕੱਠੇ ਪੀਸ ਰੱਖ ਕੇ ਤੁਸੀਂ ਇਸ ਤਰ੍ਹਾਂ ਇਹਦੇ ਨਾਲ, ਜਿਵੇਂ ਕਿ ਆਪਾਂ ਜਦੋਂ ਜੜਾਂਗੇ, ਇਹਦੇ ਨਾਲ ਉੱਪਰ ਇਸ ਤਰ੍ਹਾਂ ਰੱਖ ਲੈਣੇ ਆ। ਠੀਕ ਹੈ ਜੀ। ਰੱਖ ਕੇ ਜੀ ਆਪਾਂ ਇਹਦੀ 1.5 ਇੰਚ ਦੀ ਕਾਟ ਪਾਵਾਂਗੇ ਜੀ ਇੱਥੋਂ, ਕਿ ਸਲਵਾਰ ਆਪਣੀ ਨੀਚੇ ਨੂੰ ਨਾ ਗਿਰੇ, ਉੱਪਰ ਨੂੰ ਨਾ ਗਿਰੇ। ਇੱਥੋਂ ਲੈ ਕੇ ਆਪਾਂ ਇੱਥੇ ਤੱਕ ਇਹਦੀ ਕਾਟ ਪਾਵਾਂਗੇ। ਠੀਕ ਹੈ, ਆਪਾਂ 1.5 ਇੰਚ ਦੀ ਕਾਟ ਆਹ ਵਾਲੀ ਪਾਈ ਆ। ਆਹ ਆਪਣੀ ਸਲਵਾਰ ਕਟਿੰਗ ਹੋ ਗਈ। ਇਹਦੇ ਉੱਤੇ ਆਪਾਂ ਸਲਵਾਰ ਤੇ ਇਕੱਲੇ ਪੌਂਚੇ ਤੇ ਇਕੱਲੀ ਬੈਲਟ ਤੇ ਲਾਈਨਿੰਗ ਲਗਾਉਣੀ ਆ, ਬਾਕੀ ਕੁੰਦਿਆਂ ਤੇ ਆਪਾਂ ਲਾਈਨਿੰਗ ਨਹੀਂ ਲਾਉਣੀ। ਜਦੋਂ ਸਟਿਚ ਕਰਤੀ ਸਲਵਾਰ, ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਕਰਿਆ ਕਰੋ, ਪਲੀਜ਼ ਲਾਈਕ ਕਰਿਆ ਕਰੋ ਤੇ ਫੋਲੋ ਜ਼ਰੂਰ ਕਰ ਲਿਆ ਕਰੋ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।